ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦਾ ਜਿਹੜਾ ਬਲੌਗ ਆਪਾਂ ਸ਼ੁਰੂ ਕਰਨ ਲੱਗੇ ਹਾਂ, ਬਹੁਤ ਹੀ ਸਪੈਸ਼ਲ ਹੈ ਭੈਣਾਂ ਲਈ। ਤੇ ਆਪਾਂ ਜੀ ਘਰੇ ਇੱਕ ਪਾਊਡਰ ਤਿਆਰ ਕਰਾਂਗੇ, ਉਹ ਆਪਾਂ ਕਿਹੜੀ ਕਿਹੜੀ ਚੀਜ਼ ਲਵਾਂਗੇ ਉਹ ਤੁਹਾਨੂੰ ਦੱਸਾਂਗੇ, ਤੇ ਜਿਹਦੇ ਨਾਲ ਆਪਾਂ ਬਰਤਨ ਸਾਫ਼ ਕਰ ਸਕਦੇ ਹਾਂ। ਤੇ ਆਪਾਂ ਨੂੰ ਕੋਈ ਲਿਕੁਇਡ, ਕੋਈ ਵਿਮ ਸਾਬਣ ਦੀ ਲੋੜ ਨਹੀਂ ਹੈਗੀ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਉਹ ਘਰੇ ਬਣਾ ਸਕਦੇ ਹਾਂ। ਕੋਈ ਤੁਹਾਡਾ ਤਾਂਬੇ ਦਾ ਹੋਵੇ, ਪਿੱਤਲ ਦਾ, ਅਲਮੋਨੀਅਮ ਦਾ, ਕੋਈ ਵੀ ਬਰਤਨ ਹੋਵੇ, ਉਹਨੂੰ ਚੰਗੀ ਤਰ੍ਹਾਂ ਨਾਲ ਤੁਸੀਂ ਕਲੀਨ ਕਰ ਸਕਦੇ ਹੋ। ਆਪਾਂ ਜੀ ਤੁਹਾਨੂੰ ਇਹ ਸਾਫ਼ ਵੀ ਕਰਕੇ ਦਿਖਾਵਾਂਗੇ। ਦੇਖੋ ਜੀ, ਆਪਾਂ ਕਈ ਵਾਰੀ ਪਾਣੀ ਰੱਖ ਦਿੰਦੇ ਹਾਂ ਡੱਬੇ ਦੇ ਵਿੱਚ ਤੇ ਉਹ ਆਪਣਾ ਬਰਤਨ ਵੀ ਕਿੰਨਾ ਕਾਲਾ ਹੋ ਜਾਂਦਾ, ਦੇਖ ਸਕਦੇ ਹੋ ਤੁਸੀਂ। ਕੋਈ ਵੀ ਕੜਾਹੀ ਹੋਵੇ, ਉਹਨੂੰ ਵੀ ਆਪਾਂ ਚੰਗੀ ਤਰ੍ਹਾਂ ਨਾਲ ਸਾਫ਼ ਕਰ ਸਕਦੇ ਹਾਂ। ਚਲੋ ਜੀ, ਆਪਾਂ ਹੁਣ ਵੀਡੀਓ ਸਟਾਰਟ ਕਰਦੇ ਹਾਂ ਤੇ ਆਪਾਂ ਕਿਹੜਾ ਕਿਹੜਾ ਚੀਜ਼ ਦੀ ਇਸਤੇਮਾਲ ਕਰਾਂਗੇ ਤੇ ਆਪਾਂ ਕਿੰਨੀ ਕਿੰਨੀ ਮਾਤਰਾ ਵਿੱਚ ਲੈਣੀ ਆ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਬਿਲਕੁਲ ਸਲਿੱਪ ਨਾ ਕਰਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਆ, Happy family ਚੈਨਲ ਤੇ, ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਤੁਸੀਂ ਪਹਿਲਾਂ ਲੈਣਾ ਜੀ ਮੈਕਸੀ ਜੱਗ, ਜਿਹਦੇ ਵਿੱਚ ਆਪਾਂ ਨੇ ਇਹ ਪਾਊਡਰ ਤਿਆਰ ਕਰਨਾ। ਆਪਾਂ ਨੇ ਕਿਹੜੀ ਕਿਹੜੀ ਚੀਜ਼ ਦਾ ਇਸਤੇਮਾਲ ਕਰਨਾ ਉਹ ਵੀ ਤੁਹਾਨੂੰ ਦੱਸਦੀ ਹਾਂ। ਆਪਣੇ ਨਾਰਮਲੀ ਹੀ ਘਰ ਦੇ ਵਿੱਚ ਆਟਾ ਹੁੰਦਾ ਆ ਜਿਹੜਾ, ਆਪਾਂ ਨੇ ਉਹ ਆਟੇ ਦਾ ਇਸਤੇਮਾਲ ਕਰਨਾ ਜੀ। ਮੈਂ ਦੇਖੋ ਜੀ ਅੱਧੀ ਕੌਲੀ ਆਟੇ ਦੀ ਲੈ ਲਈ ਤੇ ਆਪਾਂ ਨੇ ਕਿਹੜੀ ਕਿਹੜੀ ਚੀਜ਼ ਦੀ ਇਹਦੇ ਵਿੱਚ ਪਾਈ ਜਾਣੀ ਆ ਉਹ ਤੁਹਾਨੂੰ ਨਾਲੋਂ ਨਾਲ ਦੱਸੀ ਜਾਣੀ ਆ। ਆਪਾਂ ਨੇ ਅੱਧੀ ਕੌਲੀ ਆਟੇ ਦੀ ਲਈ ਆ, ਉਹ ਵੀ ਆਪਾਂ ਨੇ ਇਹਦੇ ਵਿੱਚ ਮੈਕਸੀ ਵਾਲੇ ਜੱਗ 'ਚ ਪਾ ਦੇਣੀ ਆ। ਆਹ ਹੋ ਗਈ ਜੀ ਸਰਫ। ਸਰਫ ਇੰਨੀ ਕੁ ਸਰਫ ਲੈਣੀ ਆ ਤੁਸੀਂ। ਅੱਧੀ ਕੌਲੀ ਆਪਣੀ ਆਟੇ ਦੀ ਸੀਗੀ ਤੇ ਇੱਕ ਚਮਚਾ ਘੱਟ ਹੋਊਗਾ ਆਪਣਾ ਸਰਫ ਦਾ। ਤੇ ਇਹ ਸਰਫ ਉਹ ਆ ਜੀ ਜਿਹੜੀ ਤੁਸੀਂ ਘਰ ਦੇ ਵਿੱਚ ਵਰਤਦੇ ਹੋ, ਕੋਈ ਵੀ ਸਰਫ ਹੋਵੇ ਉਹਦਾ ਤੁਸੀਂ ਇਸਤੇਮਾਲ ਕਰ ਸਕਦੇ ਹੋ। ਆਪਣੀ ਜੀ ਅਗਲੀ ਚੀਜ਼ ਹੈਗੀ ਹੈ ਨਿੰਬੂ ਦਾ ਸੱਤ। ਜਿਹੜਾ ਨਿੰਬੂ ਦਾ ਸੱਤ ਹੁੰਦਾ ਵਾ ਉਹ ਤੁਸੀਂ ਇਸਤੇਮਾਲ ਕਰਨਾ, ਨਿੰਬੂ ਦਾ ਇਸਤੇਮਾਲ ਨਹੀਂ ਕਰਨਾ ਹੈਗਾ। ਤੇ ਇਹਦੇ ਵਿੱਚ ਆਪਾਂ ਜੀ 2 ਚਮਚੇ ਪਾਵਾਂਗੇ ਨਮਕ ਦੇ। ਇਹ ਸਾਰੀਆਂ ਚੀਜ਼ਾਂ ਪਾਉਣ ਦੇ ਨਾਲ ਆਪਣੀ ਇਹ ਪਾਊਡਰ ਦੀ ਕੁਆਂਟੀਟੀ ਵੱਧ ਗਈ ਤੇ ਆਪਾਂ ਮਹੀਨੇ ਤੱਕ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ ਤੇ ਬਹੁਤ ਹੀ ਵਧੀਆ ਇਹ ਪਾਊਡਰ ਆ। ਜਿਹੜੀ ਅਗਲੀ ਚੀਜ਼ ਪਾਵਾਂਗੇ ਉਹ ਵੀ ਤੁਹਾਨੂੰ ਦੱਸਾਂਗੇ। ਹੁਣ ਆਪਾਂ ਜੀ ਇਹਨੂੰ ਪਹਿਲਾਂ ਸਾਰੀਆਂ ਚੀਜ਼ਾਂ ਨੂੰ ਗ੍ਰਾਈਂਡ ਕਰ ਲੈਂਦੇ ਹਾਂ। ਅਗਲੀ ਚੀਜ਼ ਹੈਗੀ ਹੈ ਜੀ ਕਲਰ। ਕਲਰ ਤੁਸੀਂ ਕੋਈ ਵੀ ਪਾ ਸਕਦੇ ਹੋ, ਜਿਹੜਾ ਤੁਹਾਡੇ ਨਾਰਮਲੀ ਹੀ ਘਰ ਦੇ ਵਿੱਚ ਕੋਈ ਹੈਗਾ ਕਲਰ, ਉਹ ਕਲਰ ਦਾ ਇਸਤੇਮਾਲ ਕਰ ਲਿਓ ਤੁਸੀਂ। ਮੈਂ ਥੋੜ੍ਹਾ ਜਿਹਾ ਜੀ ਇਹਨੂੰ ਪਾਊਡਰ ਨੂੰ ਕਲਰ ਦੇਣ ਵਾਸਤੇ ਆਪਾਂ ਨੇ ਥੋੜ੍ਹਾ ਜਿਹਾ ਕਲਰ ਪਾ ਲਿਆ। ਮੈਂ ਜੀ ਇਹਦੇ ਵਿੱਚ ਥੋੜ੍ਹਾ ਜਿਹਾ ਕਲਰ ਪਾਇਆ ਸੀਗਾ, ਆਪਾਂ ਨੇ ਥੋੜ੍ਹਾ ਜਿਹਾ ਇਹਦਾ ਕਲਰ ਚੇਂਜ ਕਰ ਲਿਆ।
ਇਹਨੂੰ ਤੁਸੀਂ ਇੱਕ ਡੱਬੀ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ ਤੇ ਬਹੁਤ ਹੀ ਵਧੀਆ ਵਾ। ਆਪਾਂ ਤੁਹਾਨੂੰ ਇਹਦੇ ਨਾਲ ਭਾਂਡੇ ਵੀ cleaning ਕਰਕੇ ਦਿਖਾਵਾਂਗੇ। ਆਪਾਂ ਜੀ ਨਾਰਮਲ ਥੋੜ੍ਹਾ ਜਿਹਾ ਲੈ ਲਾਂਗੇ ਪਾਊਡਰ। ਤੁਸੀਂ ਪਾਊਡਰ ਜੀ ਅੱਡ ਪਾਉਣਾ ਵਾ, ਜਦੋਂ ਵੀ ਇਹਦਾ ਇਸਤੇਮਾਲ ਕਰਨਾ, ਇਹਨੂੰ ਗਿੱਲੇ ਹੱਥ ਨਹੀਂ ਲਾਉਣੇ। ਇਹਦੇ ਵਿੱਚ ਤੁਸੀਂ ਕਲਰ ਗ੍ਰੀਨ, ਔਰੰਜ, ਜਿਹੜਾ ਮਰਜ਼ੀ ਕਲਰ ਤੁਸੀਂ ਪਾ ਸਕਦੇ ਹੋ ਇਹਨੂੰ ਕਲਰ ਦੇਣ ਵਾਸਤੇ ਪਾਊਡਰ ਨੂੰ। ਦੇਖੋ ਜੀ, ਆਪਣਾ ਕਿੰਨਾ ਵਧੀਆ ਪਾਊਡਰ ਬਣ ਕੇ ਤਿਆਰ ਹੋਇਆ ਵਾ, ਦੇਖ ਸਕਦੇ ਹੋ ਤੁਸੀਂ। ਇੱਥੇ ਲਵਾਂਗੇ ਜੀ ਆਪਾਂ ਸਕਰੱਬ ਤੇ ਇਹਨੂੰ ਥੋੜ੍ਹਾ ਜਿਹਾ ਪਾਊਡਰ ਨੂੰ ਲਗਾ ਕੇ ਆਪਣੀ ਜੀ ਕੋਈ ਵੀ ਬਰਤਨ ਹੋਵੇ, ਬਹੁਤ ਵਧੀਆ ਆਪਣੀ cleaning ਹੋ ਜਾਣੀ ਆ। ਆਹ ਦੇਖੋ ਜੀ, ਆਪਣੀ ਤਾਂਬੇ ਦੀ ਜਿਹੜੀ ਗੜਬੀ ਸੀਗੀ, ਇਹ ਬਿਲਕੁਲ ਦੇਖੋ ਸਾਫ਼ ਹੋ ਗਈ, ਤੁਸੀਂ ਦੇਖ ਸਕਦੇ ਹੋ। ਜੇ ਤੁਸੀਂ ਇਹਦੇ ਵਿੱਚ ਕਲਰ ਪਾਉਣਾ ਚਾਹੁੰਦੇ ਆ ਤਾਂ ਪਾ ਸਕਦੇ ਹੋ, ਨਹੀਂ ਬਿਲਕੁਲ ਇਹਨੂੰ ਸਲਿੱਪ ਕਰ ਦਿਓ। ਮੈਨੂੰ ਇਹਦੇ ਵਿੱਚ ਕਲਰ ਪਾਇਆ ਹੋਇਆ ਬਹੁਤ ਹੀ ਵਧੀਆ ਪਾਊਡਰ ਲੱਗਦਾ ਹੈ ਜੀ, ਇਸ ਕਰਕੇ ਮੈਂ ਕਲਰ ਪਾਇਆ ਸੀ। ਜੇ ਤੁਸੀਂ ਨਹੀਂ ਕਲਰ ਪਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹਨੂੰ ਸਲਿੱਪ ਵੀ ਕਰ ਸਕਦੇ ਹੋ। ਤੇ ਹੁਣ ਆਪਾਂ ਜੀ ਇਹਨੂੰ ਕੜਾਹੀ ਨੂੰ ਵੀ ਸਾਫ਼ ਕਰਕੇ ਦਿਖਾਉਂਦੇ ਹਾਂ। ਮੈਂ ਜੀ ਹੁਣ ਇੱਥੇ ਕੜਾਹੀ ਵੀ ਸਾਫ਼ ਕਰਕੇ ਦਿਖਾਊਂ ਤੁਹਾਨੂੰ। ਬਹੁਤ ਹੀ ਸੌਖਾ ਤਰੀਕਾ ਜੀ। ਆਟਾ ਪਾਉਣ ਦੇ ਨਾਲ ਨਾ ਥੋੜ੍ਹੀ ਜਿਹੀ ਆਪਣੇ ਪਾਊਡਰ ਦੀ ਕੁਆਂਟੀਟੀ ਵੱਧ ਜਾਂਦੀ ਆ ਤੇ ਆਪਾਂ ਉਹਨੂੰ ਜ਼ਿਆਦਾ ਟਾਈਮ ਤੱਕ ਲਿਜਾ ਸਕਦੇ ਹਾਂ। ਆਪਾਂ ਨੇ ਜੀ ਇਹ ਗਰਮ ਕਰ ਲਈ ਕੜਾਹੀ ਤੇ ਹੁਣ ਚੰਗੀ ਤਰ੍ਹਾਂ ਇਹਨੂੰ ਆਪਾਂ ਰਗੜ ਦਾਂਗੇ। ਇਹਦੇ ਉੱਤੇ ਥੋੜ੍ਹਾ ਜਿਹਾ ਪਾ ਲੈਂਦੇ ਆਪਾਂ ਪਾਊਡਰ। ਕੜਾਹੀ ਆਪਾਂ ਨੇ ਜੀ ਬਿਲਕੁਲ ਕਲੀਨ ਕਰਤੀ, ਉਹ ਵੀ ਤੁਹਾਨੂੰ ਦਿਖਾ ਰਹੀ ਹਾਂ। ਤੇ ਹੁਣ ਆਪਾਂ ਜੀ ਡੱਬਾ ਲਿਆ ਤੇ ਡੱਬਾ ਦੇਖੋ ਕਿੰਨਾ ਕਾਲਾ ਆ, ਤੁਸੀਂ ਦੇਖ ਸਕਦੇ ਹੋ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਇਹਦੇ ਵਿੱਚ 2 ਚਮਚੇ ਪਾਊਡਰ ਦੇ ਪਾ ਕੇ ਚੰਗੀ ਤਰ੍ਹਾਂ ਨਾਲ ਸਾਫ਼ ਕਰ ਦਾਂਗੇ। ਜਿਹੜੀ ਸਾਰੀ ਇਹਦੀ ਕਾਲਸ ਆ ਬਿਲਕੁਲ ਬਹੁਤ ਆਸਾਨ ਤਰੀਕੇ ਨਾਲ ਇਸ ਪਾਊਡਰ ਦੇ ਨਾਲ ਲਹਿ ਜਾਣੀ ਹੈ। ਮੈਂ ਜੀ ਪਹਿਲਾਂ ਇਸ ਪਾਊਡਰ ਦਾ ਇਸਤੇਮਾਲ ਕੀਤਾ ਹੋਇਆ, ਮੇਰੀਆਂ ਭੈਣਾਂ ਦੇ ਕਮੈਂਟ ਆਉਣਗੇ ਤੁਸੀਂ ਇਸ ਪਾਊਡਰ ਦਾ ਇਸਤੇਮਾਲ ਕੀਤਾ। ਹਾਂਜੀ, ਮੈਂ ਇਸ ਪਾਊਡਰ ਦਾ ਪਹਿਲਾਂ ਇਸਤੇਮਾਲ ਕੀਤਾ ਹੋਇਆ ਜੀ, ਮੈਂ ਹੁਣ ਵੀ ਕਰਦੀ ਹਾਂ। ਤੇ ਆਪਾਂ ਇੱਕ ਡੱਬੀ ਦੇ ਵਿੱਚ ਸਟੋਰ ਕਰਕੇ ਰੱਖ ਲਈਦਾ, ਜਦੋਂ ਆਪਾਂ ਨੂੰ ਜ਼ਰੂਰਤ ਹੁੰਦੀ ਆਪਾਂ ਪਹਿਲਾਂ ਥੋੜ੍ਹਾ ਜਿਹਾ ਕੱਢ ਕੇ ਉਹਦਾ ਇਸਤੇਮਾਲ ਕਰ ਲਓ। ਦੇਖੋ ਜੀ, ਆਪਣਾ ਇਹ ਡੱਬਾ ਜਿਹੜਾ ਸੀ ਬਿਲਕੁਲ ਕਲੀਨ ਹੋ ਗਿਆ, ਸਾਰੀ ਇਹਦੀ ਮੈਲ ਜਿਹੜੀ ਸੀ ਉਤਰ ਗਈ।
ਆਹ ਦੇਖੋ ਜੀ ਆਪਣਾ ਡੱਬੂ ਜਿਹੜਾ ਬਹੁਤ ਹੀ ਜ਼ਿਆਦਾ ਕਾਲਾ ਸੀਗਾ ਤੇ ਆਪਣੇ ਇਸ ਪਾਊਡਰ ਦੇ ਨਾਲ cleaning ਕਰਕੇ ਦਿਖਾਈ ਆ। ਇਹ ਨਹੀਂ ਹੈਗਾ ਜੀ ਆਪਾਂ ਨੇ ਵੱਡੇ ਹੀ ਭਾਂਡੇ ਦੇ ਨਾਲ cleaning ਕਰਨੇ ਆ। ਤੁਸੀਂ ਜਿਹੜੇ ਗਲਾਸ ਕੌਲੀਆਂ ਜਿਹੜੇ ਆਮ ਆਪਾਂ ਨਾਰਮਲ ਹੀ ਘਰ ਦੇ ਵਿੱਚ ਵਰਤਦੇ ਆ ਤੇ ਉਹ ਤੁਸੀਂ ਸਾਰੇ ਹੀ cleaning ਕਰਕੇ ਰੱਖ ਸਕਦੇ ਹੋ। ਤੇ ਆਪਾਂ ਨੂੰ ਲਿਕਵਿਡ ਤੇ ਸਾਬਣ ਲਿਆਉਣ ਦੀ ਵੀ ਜ਼ਰੂਰਤ ਨਹੀਂ ਹੈਗੀ, ਘਰੇ ਹੀ ਆਪਾਂ ਨਾਰਮਲ ਹੀ ਚੀਜ਼ਾਂ ਤੋਂ ਪਾਊਡਰ ਤਿਆਰ ਕਰ ਸਕਦੇ ਹਾਂ ਤੇ ਬਹੁਤ ਹੀ ਵਧੀਆ ਰਿਜ਼ਲਟ ਮਿਲਦਾ ਆ ਤੇ ਆਪਣੇ ਭਾਂਡਿਆਂ ਦੀ cleaning ਵੀ ਬਹੁਤ ਵਧੀਆ ਹੁੰਦੀ ਆ। ਆਹ ਦੇਖੋ ਜੀ ਆਪਣੀ ਕੜਾਹੀ। ਇਕੱਲੇ ਇਹ ਨਹੀਂ ਹੈਗਾ ਜੀ ਵੱਡੇ ਭਾਂਡੇ ਹੀ ਆਪਾਂ ਸਾਫ਼ ਕਰਨੇ ਆ ਤੇ ਆਪਾਂ ਛੋਟੇ ਨਾਰਮਲ ਭਾਂਡੇ ਸਾਰੇ ਹੀ ਸਾਫ਼ ਕਰ ਸਕਦੇ ਹਾਂ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਜੀ ਐਂਡ ਤੱਕ ਦੇਖਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਆਪਾਂ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।